ਸੂਹੀ ਮਹੱਲਾ ਪੰਜਵਾਂ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਉ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਆਪਣੇ ਮਨ ਨੂੰ ਸੰਬੋਧਨ ਕਰਦਿਆਂ ਜੀਵ ਨੂੰ ਸਮਝਾਉਂਦੇ ਹਨ ਕਿ ਜਿਸ ਮਾਇਆ ਨੇ ਸਾਰੀ ਸ੍ਰਿਸ਼ਟੀ, ਸਾਰੇ ਦੇਸ਼, ਹਰ ਇੱਕ ਜੀਵ ਜਿਸ ਮਾਇਆ ਨੇ ਮੋਹਿਆ ਹੋਇਆ ਹੈ, ਮੈਂ ਵੀ ਉਸੇ ਦੇ ਪਿੱਛੇ ਲੱਗਿਆ ਹੋਇਆ ਹਾਂ। ਮੈਂ ਵੀ ਵਿਕਾਰੀ ਜੀਵਨ ਹਾਂ, ਮੈਂ ਵੀ ਉਸੇ ਮਾਇਆ ਦੇ ਪਿੱਛੇ ਹਰ ਸਮੇਂ ਦੌੜਦਾ ਹਾਂ। ਰਾਖ ਲਿਹੋ ਇਹ ਬਿਖੈ ਜੀਉ, ਦੇਹੋ ਆਪਣਾ ਨਾਉ। ਕਿਰਪਾ ਕਰ, ਰਹਿਮਤ ਕਰ, ਮੈਨੂੰ ਆਪਣੇ ਨਾਮ ਦੀ ਦਾਤ ਬਖਸ਼। ਮੈਨੂੰ ਵਿਕਾਰੀ ਜੀਵਨ ਨੂੰ, ਵਿਕਾਰੀ ਜੀਵ ਨੂੰ ਇਸ ਵਿਕਾਰੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਦੀ ਦਾਤ ਬਖਸ਼, ਸਿਮਰਨ ਦੀ ਦਾਤ ਬਖਸ਼। ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਓ। ਜਿਸ ਮਾਇਆ ਦੇ ਨਾਲ ਅੱਜ ਤੱਕ ਕੋਈ ਸੁਖੀ ਹੋ ਹੀ ਨਹੀਂ ਸਕਿਆ, ਉਸ ਮਾਇਆ ਦੇ ਪਿੱਛੇ ਹਰ ਸਮੇਂ ਫਿਰ ਵੀ ਮੈਂ ਦੌੜਦਾ ਹਾਂ, ਹਰ ਸਮੇਂ ਉਸੇ ਮਾਇਆ ਦੇ ਬਾਰੇ ਸੋਚਦਾ ਹਾਂ, ਮਾਇਆ ਦੇ ਪਿੱਛੇ ਲੱਗਾ ਹੋਇਆ ਹਾਂ, ਜਿਸ ਮਾਇਆ ਦੇ ਨਾਲ ਅੱਜ ਤੱਕ ਕੋਈ ਸੁਖੀ ਹੋ ਹੀ ਨਹੀਂ ਸਕਿਆ। ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਜਿਹੜੀ ਮਾਇਆ ਦੁਨਿਆਵੀ ਪਦਾਰਥ ਕਦੇ ਕਿਸੇ ਦੇ ਨਾਲ ਨਹੀਂ ਨਿਭੇ, ਜਿਸ ਮਾਇਆ ਨੇ ਹਮੇਸ਼ਾ ਸਾਥ ਛੱਡ ਦੇਣਾ ਹੈ, ਅੰਤ ਸਮੇਂ ਦੇ ਵਿੱਚ ਨਾਲ ਜਾਣ ਵਾਲਾ ਕੋਈ ਨਹੀਂ, ਮੈਂ ਫਿਰ ਵੀ ਉਸੇ ਦੇ ਪਿੱਛੇ ਲੱਗਾ ਹੋਇਆ ਹਾਂ। ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਮੈਂ ਵਾਰ-ਵਾਰ ਉਸ ਦੇ ਪਿੱਛੇ ਲੱਗਦਾ ਹਾਂ, ਉਸੇ ਮਾਇਆ ਦੇ ਨਾਲ ਚੰਬੜਦਾ ਹਾਂ। ਕਰੋ ਕਿਰਪਾ ਕਰੁਣਾਪਤੇ ਤੇਰੇ ਹਰ ਗੁਣ ਗਾਉ। ਕਿਰਪਾ ਕਰ ਤਰਸ ਦੇ ਦਾਤੇ। ਕਰੁਣਾਪਤੇ ਦਾ ਅੱਖਰੀ ਅਰਥ ਹੈ ਤਰਸਵਾਨ, ਤਰਸ ਯੋਗ। ਐ ਕਿਰਪਾ ਕਰ ਤਰਸ ਦੇ ਦਾਤੇ, ਮੈਂ ਹਰ ਸਮੇਂ ਤੇਰੇ ਗੁਣ ਗਾਉਂਦਾ ਰਵਾਂ। ਐਸੀ ਰਹਿਮਤ, ਐਸੀ ਬਖਸ਼ਿਸ਼ ਸਤਿਗੁਰੂ ਜੀ ਕਿਸੇ ਕਿਸੇ ਤੇ ਕਰਦੇ ਹਨ ਜਿਸ ਦੇ ਮਨ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਸਤਿਗੁਰ ਕਿਰਪਾ ਕਰ, ਰਹਿਮਤ ਕਰਨੀ। ਤੇ ਹਰ ਇੱਕ ਬੰਦਾ ਇਹ ਗੱਲ ਕਹਿੰਦਾ ਹੈ, ਮੈਨੂੰ ਕਿਹੜਾ ਕਿਸੇ ਚੀਜ਼ ਦੀ ਥੋੜ ਹੈ, ਮੇਰੇ ਕੋਲ ਦਿੱਤਾ ਹੋਇਆ ਸਭ ਕੁਝ ਹੈ। ਐਸੇ ਮਨੁੱਖ ਉਸ ਪਰਮਾਤਮਾ ਨੂੰ ਵੀ ਕੱਖ ਨਹੀਂ ਸਮਝਦੇ। ਕੋਈ ਵਿਰਲਾ ਹੀ ਹੈ ਜਿਸ ਦੇ ਮਨ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਕਿਰਪਾ ਕਰ, ਰਹਿਮਤ ਕਰ, ਤੇਰਾ ਦਿੱਤਾ ਹੋਇਆ ਸਭ ਕੁਝ ਹੈ।
ਤੇ ਐਸੇ ਮਨੁੱਖਾਂ ਨੂੰ ਸਤਿਗੁਰ ਕਿਰਪਾ ਵੀ ਕਰ ਦਿੰਦੇ ਹਨ, ਬਖਸ਼ਿਸ਼ ਵੀ ਹੋ ਜਾਂਦੀ ਹੈ। ਜਿਸ ਤਰ੍ਹਾਂ ਬਾਬਾ ਬਕਾਲਾ ਸਾਹਿਬ ਦੇ ਨੇੜੇ ਸਠਿਆਲੇ ਦੇ ਨਜ਼ਦੀਕ ਇੱਕ ਬਤਾਲਾ ਪਿੰਡ ਪੈਂਦਾ ਹੈ, ਉੱਥੇ ਰਹਿਣ ਵਾਲਾ ਇੱਕ ਨੌਜਵਾਨ ਆਪਣੇ ਖੇਤਾਂ ਦੇ ਵਿੱਚ ਖੂਹ ਦੇ ਉੱਤੇ ਬੈਠਾ ਹੋਇਆ ਹੈ। ਖੂਹ ਨੂੰ ਚਲਾ ਨਹੀਂ ਰਿਹਾ, ਪਾਣੀ ਨਹੀਂ ਕੱਢ ਰਿਹਾ, ਪਰ ਖੂਹ ਦੇ ਉੱਤੇ ਬੈਠਾ ਹੋਇਆ ਹੈ। ਕੁਝ ਮਨੁੱਖ, ਕੁਝ ਜੀਵ ਉੱਥੇ ਆਏ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਬੰਦਾ ਕੁਝ ਪਾਠ ਕਰ ਰਿਹਾ ਸੀ ਤੇ ਬਾਕੀ ਸੁਣ ਰਹੇ ਸਨ। ਜਦੋਂ ਖੂਹ ਦੇ ਨੇੜੇ ਆਏ, ਪਾਠ ਦੀ ਸਮਾਪਤੀ ਹੋਈ, ਅਰਦਾਸ ਕੀਤੀ ਤੇ ਬਾਕੀ ਸਾਰਿਆਂ ਨੇ ਸੀਸ ਝੁਕਾ ਲਏ। ਜਦੋਂ ਸਮਾਪਤੀ ਹੋਈ, ਉਸ ਉਪਰੰਤ ਉਹਨਾਂ ਦੇ ਵਿੱਚੋਂ ਇੱਕ ਮਨੁੱਖ ਨੇ ਇਸ ਨੌਜਵਾਨ ਨੂੰ ਕਹਿਣਾ ਕੀਤਾ ਕਿ ਪਾਣੀ ਹੈ, ਪਿਆਸ ਲੱਗੀ ਹੈ। ਤੇ ਇਹ ਨੌਜਵਾਨ ਕਹਿਣ ਲੱਗਾ ਵੀ ਪਾਣੀ ਖੂਹ ਤੇ ਚੱਲਦਾ ਨਹੀਂ, ਪਰ ਮੈਂ ਮਾਲ ਦੇ ਰਾਹੀਂ ਨੀਚੇ ਉਤਰ ਕੇ ਪਾਣੀ ਲੈ ਆਉਣਾ ਹਾਂ। ਹੁਣ ਇਹ ਨੌਜਵਾਨ ਮਾਲ ਦੇ ਨਾਲ ਨੀਚੇ ਗਿਆ ਤੇ ਖੂਹ ਦੀ ਟਿੰਡ ਭਰ ਕੇ ਪਾਣੀ ਬਾਹਰ ਲੈ ਕੇ ਆਇਆ। ਜਦੋਂ ਪਾਣੀ ਲੈ ਕੇ ਆਇਆ ਤੇ ਉਹਨਾਂ ਦੇ ਵਿੱਚੋਂ ਜਿਹੜਾ ਪਾਠ ਕਰ ਰਿਹਾ ਸੀ ਉਹ ਪੁੱਛਣ ਲੱਗਾ ਵੀ ਤੁਸੀਂ ਕੌਣ ਹੁੰਨੇ ਹੋ? ਤੇ ਕਹਿਣ ਲੱਗਾ ਕਿ ਅਸੀਂ ਹਿੰਦੂ ਹਾਂ, ਅਸੀਂ ਹਿੰਦੂ ਹਾਂ, ਪਰ ਸਾਨੂੰ ਲੋਕ ਸਰਵਰੀਏ ਕਹਿੰਦੇ ਹਨ, ਸਰਵਰੀਏ ਕਹਿ ਕੇ ਬੁਲਾਉਂਦੇ ਹਨ। ਤੇ ਉਹਨਾਂ ਨੇ ਪਾਣੀ ਪੀਣ ਤੋਂ ਇਨਕਾਰ ਕਰ ਦਿੱਤਾ, ਕਹਿੰਦੇ ਅਸੀਂ ਤੇਰੇ ਹੱਥੋਂ ਪਾਣੀ ਨਹੀਂ ਪੀ ਸਕਦੇ, ਕਿਉਂਕਿ ਤੇਰਾ ਆਪਣਾ ਨੇਮ ਹੀ ਕੋਈ ਨਹੀਂ, ਤੇਰਾ ਕੋਈ ਗੁਰੂ ਪੀਰ ਹੀ ਨਹੀਂ। ਉਹ ਕਹਿਣ ਲੱਗੇ ਤੁਹਾਨੂੰ ਪਿਆਸ ਲੱਗੀ ਹੈ। ਜਦੋਂ ਨੌਜਵਾਨ ਨੇ ਕਿਹਾ ਤੁਹਾਨੂੰ ਪਿਆਸ ਲੱਗੀ ਹੈ, ਉਹ ਕਹਿੰਦੇ ਪਿਆਸ ਜ਼ਰੂਰ ਲੱਗੀ ਹੈ, ਪਰ ਜਿਹੜਾ ਗੁਰੂ ਵਾਲਾ ਨਹੀਂ, ਜਿਹਦਾ ਕੋਈ ਗੁਰੂ ਪੀਰ ਨਹੀਂ, ਅਸੀਂ ਉਸਦੇ ਹੱਥੋਂ ਪਾਣੀ ਨਹੀਂ ਪੀ ਸਕਦੇ। ਬੇਨੇਮੇ ਤੋਂ ਭਾਵ ਕਿ ਧਰਮ ਤੇਰਾ ਕਿਹੜਾ ਹੈ, ਜੰਮਿਆ ਤੂੰ ਕਿੱਥੇ ਹੈ, ਤੁਰਿਆ ਕਿੱਧਰ ਫਿਰਦਾ ਹੈ, ਹੈ ਤੂੰ ਹਿੰਦੂ ਤੇ ਪੂਜਦਾ ਕਬਰਾਂ ਨੂੰ ਫਿਰਦਾ ਹੈ। ਇਸ ਕਰਕੇ ਤੇਰਾ ਆਪਣਾ ਕੋਈ ਨੇਮ ਨਹੀਂ, ਤੇਰਾ ਕੋਈ ਗੁਰੂ ਪੀਰ ਹੀ ਨਹੀਂ, ਇਸ ਕਰਕੇ ਤੂੰ ਬੇਨੇਮਾ ਹੈ, ਅਸੀਂ ਤੇਰੇ ਹੱਥੋਂ ਪਾਣੀ ਨਹੀਂ ਪੀ ਸਕਦੇ। ਤੇ ਗੁਰਮੁਖ ਪਿਆਰਿਓ ਪਾਣੀ ਪੀਣ ਤੋਂ ਬਿਨਾਂ ਹੀ ਚਲੇ ਗਏ। ਪਰ ਇਸ ਨੌਜਵਾਨ ਦੇ ਹਿਰਦੇ ਦੇ ਵਿੱਚ ਚੋਟ ਵੱਜੀ, ਮਨ ਬਹੁਤ ਦੁਖੀ ਹੋਇਆ, ਘਰ ਗਿਆ ਤੇ ਘਰ ਜਾ ਕੇ ਆਪਣੀ ਮਾਂ ਨੂੰ ਪੁੱਛਦਾ ਹੈ, ਕਹਿੰਦੇ ਮਾਂ ਸੱਚ ਸੱਚ ਦੱਸ ਆਪਾਂ ਕੌਣ ਹੁੰਨੇ ਆ?
ਤੇ ਮਾਂ ਕਹਿਣ ਲੱਗੀ ਵੀ ਪੁੱਤਰ, ਗੱਲ ਕੀ ਹੋਈ ਹੈ? ਤੇ ਸਾਰੀ ਵਾਰਤਾ ਦੱਸੀ। ਕਹਿੰਦਾ ਅੱਜ ਮੈਂ ਖੂਹ ਤੇ ਬੈਠਾ ਸੀ, ਉੱਥੇ ਕੁਝ ਬੰਦੇ ਆਏ, ਉਹਨਾਂ ਦੇ ਵਿੱਚੋਂ ਇੱਕ ਬੋਲ ਰਿਹਾ ਸੀ, ਦੂਸਰੇ ਸੁਣ ਰਹੇ ਸਨ। ਜਦੋਂ ਉਹ ਚੁੱਪ ਕੀਤਾ ਤੇ ਸਾਰਿਆਂ ਨੇ ਸੀਸ ਝੁਕਾ ਲਏ। ਤੇ ਮੈਂ ਪਾਣੀ ਪਿਆਣਾ ਲੱਗਾ ਤੇ ਉਹਨਾਂ ਨੇ ਜਦੋਂ ਮੇਰੇ ਤੋਂ ਪਾਣੀ ਮੰਗਿਆ ਤੇ ਮੈਨੂੰ ਕਹਿੰਦੇ ਤੂੰ ਕੌਣ ਹੋਣਾ ਹੈ? ਤੇ ਮੈਂ ਉਹਨਾਂ ਨੂੰ ਕਹਿਣਾ ਕੀਤਾ ਕਿ ਹੈ ਤਾਂ ਅਸੀਂ ਹਿੰਦੂ, ਪਰ ਲੋਕ ਸਾਨੂੰ ਸਰਵਰੀਏ ਕਹਿੰਦੇ ਹਨ। ਤੇ ਉਹ ਕਹਿਣ ਲੱਗੇ ਕਿ ਤੂੰ ਬੇਨੇਮਾ ਹੈ, ਅਸੀਂ ਤੇਰੇ ਹੱਥੋਂ ਪਾਣੀ ਨਹੀਂ ਪੀ ਸਕਦੇ। ਤੇ ਮਾਂ ਸੱਚ ਸੱਚ ਦੱਸ ਆਪਾਂ ਕੌਣ ਹੁੰਨੇ ਹਾਂ ਤੇ ਉਹ ਕੌਣ ਸਨ ਜਿਹੜੇ ਖੂਹ ਤੇ ਆਏ ਸਨ, ਜਿਹੜਾ ਪਾਣੀ ਪੀਣ ਤੋਂ ਬਿਨਾਂ ਹੀ ਚਲੇ ਗਏ? ਤੇ ਮਾਂ ਵੀ ਧਰਮੀ ਸੀ ਤੇ ਕਹਿਣ ਲੱਗੀ ਕਿ ਪੁੱਤਰ, ਉਹ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੋਣਗੇ। ਗੁਰੂ ਨਾਨਕ ਪਾਤਸ਼ਾਹ ਉਹ ਕੌਣ ਹਨ? ਕਹਿੰਦੇ ਉਹ ਗੁਰੂ ਨਾਨਕ ਪਾਤਸ਼ਾਹ ਨਿਰੰਕਾਰ ਦਾ ਰੂਪ ਹਨ, ਉਹਨਾਂ ਦੇ ਸਿੱਖ ਹੋਣਗੇ, ਕਿਉਂਕਿ ਉਹਨਾਂ ਦੇ ਸਿੱਖ ਉੱਠਦਿਆਂ ਬੈਠਦਿਆਂ ਪਰਮਾਤਮਾ ਦਾ ਨਾਮ ਜਪਦੇ ਹਨ। ਜਿੱਥੇ ਵੀ ਹੋਣ, ਜਿਸ ਹਾਲਤ ਵਿੱਚ ਵੀ ਹੋਣ, ਉਹ ਸਿਮਰਨ ਕਰਦੇ ਹਨ ਤੇ ਜਦੋਂ ਸਮਾਪਤੀ ਹੁੰਦੀ ਹੈ ਉਹ ਫਤਿਹ ਬੁਲਾਉਂਦੇ ਹਨ, ਅਰਦਾਸ ਕਰਦੇ ਹਨ। ਮੈਂ ਵੀ ਨਾਮ ਜਪਦੀ ਸੀ, ਪਰ ਮੈਂ ਜਦੋਂ ਇਸ ਪਰਿਵਾਰ ਦੇ ਵਿੱਚ ਆਈ ਤੇ ਮੇਰਾ ਨੇਮ ਟੁੱਟ ਗਿਆ, ਮੇਰਾ ਸਿਮਰਨ ਛੁੱਟ ਗਿਆ। ਤੇ ਇਸ ਦੇ ਮਨ ਤੇ ਬਹੁਤ ਚੋਟ ਲੱਗੀ ਹੋਈ ਸੀ ਨੌਜਵਾਨ ਦੇ, ਤੇ ਕਹਿਣ ਲੱਗਾ, ਮਾਂ ਮੈਂ ਅੱਜ ਤੋਂ ਬਾਅਦ ਮੈਂ ਕਬਰਾਂ ਨਹੀਂ ਪੂਜਣੀਆਂ, ਅੱਜ ਤੋਂ ਬਾਅਦ ਮੈਂ ਉਸ ਗੁਰੂ ਨੂੰ ਮਿਲਣ ਦੀ ਕੋਸ਼ਿਸ਼ ਕਰਨੀ ਹੈ, ਗੁਰੂ ਨਾਨਕ ਮਿਲਣਗੇ ਕਿੱਥੇ? ਤੇ ਮਾਂ ਕਹਿਣ ਲੱਗੀ, ਕਹਿੰਦੀ ਵੀ ਆਪਾਂ ਗਰੀਬ ਬਹੁਤ ਹਾਂ, ਆਪਾਂ ਇਸ ਤਰ੍ਹਾਂ ਨਹੀਂ ਮਿਲ ਸਕਦੇ। ਕਹਿੰਦਾ ਕੋਈ ਤੇ ਤਰੀਕਾ ਹੋਵੇਗਾ। ਕਹਿੰਦੀ ਹਾਂ, ਇੱਕ ਤਰੀਕਾ ਹੈ। ਕਹਿੰਦੇ ਮਾਂ ਦੱਸ ਕਿਹੜਾ ਤਰੀਕਾ ਹੈ ਜਿਸ ਦੇ ਨਾਲ ਮੈਂ ਗੁਰੂ ਨੂੰ ਮਿਲ ਸਕਾਂ? ਕਹਿਣ ਲੱਗੇ ਕਿ ਉਹਨਾਂ ਦਾ ਚਿੰਤਨ, ਉਹਨਾਂ ਨੂੰ ਯਾਦ ਕਰਨਾ। ਤੇ ਕਹਿਣ ਲੱਗਾ ਕਿ ਚਿੰਤਨ ਦੇ ਨਾਲ, ਯਾਦ ਕਰਨ ਦੇ ਨਾਲ ਉਹ ਆ ਜਾਣਗੇ? ਤੇ ਮਾਂ ਕਹਿਣ ਲੱਗੀ ਹਾਂ, ਜੇ ਭਾਵਨਾ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਉਹ ਜ਼ਰੂਰ ਆਉਣਗੇ। ਤੇ ਕਹਿੰਦੇ ਫਿਰ ਬੁਲਾਉਣਾ ਕਿੱਦਾਂ ਹੈ, ਮੈਂ ਤੇ ਉਹਨਾਂ ਨੂੰ ਵੇਖਿਆ ਵੀ ਨਹੀਂ। ਕਹਿੰਦੇ ਬਿਨਾਂ ਵੇਖੇ ਵੀ ਆ ਜਾਂਦੇ ਹਨ, ਕਿਉਂਕਿ ਗੁਰਮੁਖ ਪਿਆਰਿਓ ਉਸ ਨਿਰੰਕਾਰ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਕੇਵਲ ਉਹਨਾਂ ਨੂੰ ਸਮਝ ਆਉਂਦੀ ਹੈ ਜਿਨ੍ਹਾਂ ਤੇ ਮਾਲਕ ਕਿਰਪਾ ਕਰ ਦੇਵੇ, ਬਖਸ਼ਿਸ਼ ਕਰ ਦੇਵੇ, ਜਿਨ੍ਹਾਂ ਤੇ ਪ੍ਰਸੰਨ ਹੋ ਜਾਵੇ।
ਕਹਿਣ ਲੱਗਾ ਫਿਰ ਮੈਂ ਉਹਨਾਂ ਨੂੰ ਜਦੋਂ ਮਿਲਾਂਗਾ, ਜੇ ਉਹ ਆਏ। ਕਹਿੰਦੀ ਨਾ, ਜੇ ਨਹੀਂ, ਜੇ ਲਾ ਦਈਏ ਤੇ ਫਿਰ ਤੇ ਕਦੇ ਵੀ ਨਹੀਂ ਉਹ ਆਉਂਦੇ, ਕਿਉਂਕਿ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਈ। ਕਿਉਂਕਿ ਗੁਰਮੁਖ ਪਿਆਰੇ, ਆਪਾਂ ਵੀ ਕੋਈ ਇਸ ਤਰ੍ਹਾਂ ਦਾ ਕਾਰਜ ਕਰਦੇ ਹਾਂ ਨਾ, ਜੇ ਇਹ ਕਾਰਜ ਹੋ ਗਏ ਆ, ਜੇ ਗੁਰੂ ਮਿਲ ਗਏ ਆ, ਤੇ ਗੁਰੂ ਅੱਗੇ ਵੀ ਸ਼ਰਤ ਰੱਖ ਦਿੱਤੀ, ਜੇ ਮੇਰਾ ਇਹ ਕਾਰਜ ਸਵਰ ਗਿਆ ਤੇ ਮੈਂ ਅਖੰਡ ਪਾਠ ਸਾਹਿਬ ਕਰਾਵਾਂਗਾ, ਸੁਖਮਨੀ ਸਾਹਿਬ ਕਰਾਵਾਂਗਾ, ਜੇ ਹੋ ਗਏ ਆ। ਫਿਰ ਸਤਿਗੁਰੂ ਜੀ ਨੇ ਵੀ ਬਖਸ਼ਿਸ਼ ਕਰਤੀ ਦੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਉਹਨਾਂ ਨੇ ਵੀ ਜੇ ਲਾ ਦਿੱਤੀ। ਜੇਕਰ ਭਾਵਨਾ ਹੋਵੇ ਕਿ ਹਾਂ ਇਹ ਕੁਛ ਹੋਣਾ ਹੈ, ਗੁਰੂ ਅੱਗੇ ਅਰਦਾਸ ਕੀਤੀ ਹੈ, ਮੇਰੀ ਝੋਲੀ ਭਰੀ ਜਾਣੀ ਹੈ, ਤੇ ਫਿਰ ਪਿਤਾ ਨੂੰ ਪਤਾ ਹੈ ਮੇਰੇ ਤੋਂ ਇਲਾਵਾ ਇਸ ਦਾ ਕੋਈ ਹੈ ਹੀ ਨਹੀਂ, ਤੇ ਉਸ ਨੂੰ ਦੇਣਾ ਪੈਂਦਾ ਹੈ। ਹੁਣ ਇਹ ਦਿਨ ਰਾਤ ਅਰਦਾਸਾਂ ਕਰਦਾ ਰਿਹਾ, ਤੇ ਜਦੋਂ ਮਾਂ ਨੂੰ ਕਿਹਾ ਨਾ, ਕਹਿੰਦੇ ਮਾਂ ਗੁਰੂ ਆਵੇਗਾ ਤੇ ਮੈਂ ਦੇਣਾ ਕੀ ਹੈ? ਕਹਿੰਦੇ ਉਹ ਕਿਸੇ ਚੀਜ਼ ਦਾ ਭੁੱਖਾ ਨਹੀਂ, ਪਰ ਫਿਰ ਵੀ ਕੁਝ ਭੇਟਾ ਦੇਣੀ ਹੈ, ਤੇ ਭਾਵੇਂ ਤੂੰ ਦੋ ਦਾਤਣਾ ਰੱਖ ਲੈ, ਕੋਈ ਮਿੱਠਾ ਰੱਖ ਲੈ। ਫਿਰ ਗੁੜ ਦੀ ਰੋੜੀ ਲਈ ਆਪਣੀ ਚਾਦਰ ਦੇ ਪੱਲੇ ਦੇ ਨਾਲ ਬੰਨ੍ਹ ਲਈ ਤੇ ਕਹਿਣ ਲੱਗਾ, ਮਾਂ ਪਿਛਲੇ ਦਿਨੀ ਮੈਂ ਜਿਹੜਾ ਇੱਕ ਟਕਾ ਲੈ ਕੇ ਆਇਆ ਸੀ ਉਹ ਵੀ ਭੇਟਾ ਦੇ ਦੇ, ਮੈਂ ਗੁਰੂ ਨੂੰ ਦੇਣੀ ਹੈ। ਇੱਕ ਟਕਾ ਤੇ ਗੁੜ ਦੀ ਰੋੜੀ ਲੈ ਕਰਕੇ ਆਪਣੀ ਚਾਦਰ ਦੇ ਨਾਲ ਬੰਨ੍ਹ ਲਈ। ਉੱਠਦਿਆਂ ਬੈਠਦਿਆਂ ਹਰ ਸਮੇਂ ਗੁਰੂ ਗੁਰੂ ਪੁਕਾਰਦਾ ਰਹਿੰਦਾ ਹੈ। ਖੇਤਾਂ ਤੇ ਜਾਂਦਾ ਹੈ ਤਾਂ, ਘਰ ਆਉਂਦਾ ਹੈ ਤਾਂ, ਜਦੋਂ ਸੌਂਦਾ ਹੈ ਤੇ ਉਹ ਚਾਦਰ ਫਿਰ ਵੀ ਆਪਣੇ ਸਿਰਹਾਣੇ ਰੱਖ ਲੈਂਦਾ ਹੈ ਜਿਹਦੇ ਵਿੱਚ ਗੁੜ ਦੀ ਰੋੜੀ ਬੰਨ੍ਹੀ ਹੋਈ ਹੈ। ਹੁਣ ਨਗਰ ਵਾਲੇ ਜਦੋਂ ਪਿੰਡ ਵਾਲੇ ਪੁੱਛਦੇ ਕਿ ਤੂੰ ਇਹ ਪੱਲੇ ਦੇ ਨਾਲ ਕੀ ਬੰਨ੍ਹਿਆ ਹੋਇਆ ਹੈ, ਤੇ ਕਹਿਣ ਲੱਗਾ ਕਿ ਇਹ ਗੁਰੂ ਦੀ ਭੇਟਾ ਹੈ। ਹੌਲੀ ਹੌਲੀ ਲੋਕਾਂ ਨੇ ਇਸ ਦੀ ਛੇੜ ਹੀ ਰੱਖ ਦਿੱਤੀ ਕਿ ਇਹਦਾ ਨਾਮ ਹੀ ਪੱਲਾ ਪੈ ਗਿਆ। ਜਦੋਂ ਨਾਮ ਪੱਲਾ ਪੈ ਗਿਆ, ਹੌਲੀ ਹੌਲੀ ਸਾਰੇ ਇਸ ਨੂੰ ਪੱਲਾ ਪੱਲਾ ਕਹਿ ਕੇ ਛੇੜਨ ਲੱਗ ਪਏ। ਤੇ ਦੂਸਰੇ ਪਾਸੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪਤਾ ਲੱਗਿਆ, ਭਾਵਨਾ ਵੇਖੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਘੋੜੇ ਤੇ ਸਵਾਰ ਹੋ ਕਰਕੇ ਬੁਤਾਲਾ ਪਿੰਡ ਪਹੁੰਚੇ। ਤੇ ਬੁਤਾਲਾ ਪਿੰਡ ਨਗਰ ਦੇ ਵਿੱਚ ਪਹੁੰਚ ਕੇ ਕਹਿਣ ਲੱਗੇ ਕਿ ਇਸ ਪਿੰਡ ਦਾ ਚੌਧਰੀ ਕੌਣ ਹੈ? ਤੇ ਨਗਰ ਦੇ ਵਿੱਚ ਜਿਹੜਾ ਮਿਲਿਆ ਉਸਨੇ ਮਜ਼ਾਕ ਦੇ ਵਿੱਚ ਕਹਿ ਦਿੱਤਾ, ਕਹਿੰਦੇ ਵੀ ਪਿੰਡ ਦਾ ਚੌਧਰੀ ਤੇ ਉਹ ਜਿਹੜਾ ਵੱਟ ਤੇ ਬੈਠਾ ਹੈ ਇਹ ਹੀ ਹੈ। ਜਦੋਂ ਸਤਿਗੁਰੂ ਜੀ ਨੇ ਵੇਖਿਆ ਤੇ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਹਾਂ ਸਮਾਂ ਆਵੇਗਾ, ਇਹੀ ਪਿੰਡ ਦਾ ਚੌਧਰੀ ਹੋਵੇਗਾ।
ਹੁਣ ਜਦੋਂ ਪੱਲੇ ਦੇ ਕੋਲ ਗਏ, ਪੱਲਾ ਵੱਟ ਤੇ ਬੈਠਾ ਹੈ, ਦਿਨੇ ਘਰ ਵੀ ਨਾ ਗਿਆ, ਗੁਰੂ ਗੁਰੂ ਕਰਕੇ ਪੁਕਾਰੀ ਜਾਂਦਾ ਹੈ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਘੋੜੇ ਤੇ ਬੈਠੇ ਹੋਏ ਕਹਿਣ ਲੱਗੇ ਕਿ ਪੁੱਤਰ ਪਿੱਛੇ ਮੁੜ ਕੇ ਵੇਖ। ਇੱਕ ਵਾਰੀ ਕਿਹਾ, ਨਹੀਂ ਵੇਖਿਆ, ਤੇ ਦੂਸਰੀ ਵਾਰੀ ਫਿਰ ਕਹਿਣ ਲੱਗੇ, ਕਹਿੰਦੇ ਇੰਨੀ ਦੇਰ ਦਾ ਪੁਕਾਰਦਾ ਹੈ, ਜਦੋਂ ਆਏ ਹਾਂ ਤੇ ਮੁੜ ਕੇ ਨਹੀਂ ਵੇਖਦਾ। ਤੇ ਜਦੋਂ ਪਿੱਛੇ ਵੇਖਿਆ ਤੇ ਭੱਜ ਕਰਕੇ ਸਤਿਗੁਰੂ ਜੀ ਦੇ ਘੋੜੇ ਦੇ ਪੋੜਾਂ ਦੇ ਉੱਤੇ ਜਿਹੜੇ ਚਰਨ ਪਏ ਹੋਏ ਸਨ ਉਹਨਾਂ ਦੇ ਉੱਤੇ ਸੀਸ ਰੱਖ ਦਿੱਤਾ। ਤੇ ਸਤਿਗੁਰੂ ਜੀ ਨੇ ਘੋੜੇ ਤੋਂ ਉਤਰ ਕੇ ਗਲਵੱਕੜੀ ਵਿੱਚ ਲਿਆ ਤੇ ਜਿਸ ਵੱਟ ਦੇ ਉੱਤੇ ਪੱਲਾ ਬੈਠਾ ਹੋਇਆ ਸੀ ਉਸੇ ਵੱਟ ਦੇ ਉੱਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਬੈਠ ਗਏ। ਭਾਵਨਾ ਦੇਖੋ ਗੁਰਮੁਖ ਪਿਆਰਿਓ, ਜਿਸ ਮਿੱਟੀ ਦੇ ਉੱਤੇ ਵੱਟ ਦੇ ਉੱਤੇ ਸਿੱਖ ਬੈਠਾ ਸੀ ਉੱਥੇ ਹੀ ਸਤਿਗੁਰ ਬੈਠ ਗਏ। ਤੇ।